ਆਪਾਂ ਭਾਈਚਾਰਾ ਇੱਥੇ ਕਿਸੇ ਦਾ ਭਾਈਚਾਰਾ ਥੋੜੀ ਖਰਾਬ ਕਰਨਾ ਹੈ।
ਸਰ ਇਹ ਮੇਰਾ 20 ਸਾਲ ਪੁਰਾਣਾ ਦੋਸਤ ਆ ਇਕੱਠੇ ਪੜ੍ਹੇ ਵੀਡੀਓ ਦੇਖੋਗੇ ਤੁਸੀਂ
ਹਾਂ ਕਿਉਂ ਇਹਨੂੰ ਧੱਕੇ ਮਰਾਏ
ਪਕੜ ਬਾਈ ਪਿੱਛੇ
ਕੰਮ ਨਾ ਕਰ ਹੈਲੋ
ਓਏ ਯਾਰ ਥੋੜੀ ਰਮਨ ਤੂੰ ਮੇਰੇ ਨਾਲ ਪੜਿਆ ਹੋਇਆ 20 ਸਾਲ ਅਸੀਂ ਕਾਂਗਰਸ ਨਾਲ ਚੱਲੇ ਆ ਜੇ ਤੂੰ ਗੱਲ ਮੇਰੇ
35 40 ਬੰਦੇ ਲੈ ਕੇ ਆਏ ਨੇ ਅੰਦਰ
ਨਹੀਂ
ਕੁਛ ਨਹੀਂ ਚੱਲੇ
ਨਾਲ
ਨਹੀਂ hello hello
Congress
ਅੱਖਾਂ 'ਚ ਅੱਖਾਂ ਦੇਖ
hello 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 ਇੱਕ ਜਸਟ ਵੇਟ ਵੇਟ
ਇਹਨਾਂ ਦੇ ਐਮ
ਹਾਂ I am waiting for you ਪਰ ਇਹ ਮੇਰੀ ਵੀ ਗੱਲ ਸੁਣੋ
ਨਾ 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 ਟੈਲ your MLA ਨਾ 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 tell your MLA not to behave ਅਸੀਂ ਹਰ Booth ਤੇ ਜਾਂਦੇ ਹਾਂ ਕਿ ਹਰੇਕ ਨੂੰ ਮਿਲ ਕੇ ਆਉਣਾ ਹੈ।
ਸਰ ਅਸੀਂ ਵੀ ਮੈਂ ਤੁਹਾਡੇ ਕੋਲ ਕਿਉਂ ਆਇਆ ਕਿਉਂਕਿ ਮੈਂ ਵੀ ਆਪਣੇ ਮੇਰਾ ਦੋਸਤ ਆ 20 ਸਾਲ ਤੋਂ ਮੈਨੂੰ ਕਹਿ ਰਿਹਾ
ਤੁਸੀਂ
ਭਾਜੀ ਇਹਨੇ ਦੋਸਤੀ ਰੱਖੀ ਨਹੀਂ ਇਹਨਾਂ ਨੇ ਧੱਕੇ ਮਰਵਾਏ ਮੈਨੂੰ Booth ਤੋਂ ਅੰਦਰੋਂ ਕਢਾਇਆ 50 ਬੰਦੇ ਲੈ ਕੇ।
50 ਬੰਦੇ ਲੈ ਕੇ ਆ ਬਾਊ ਜੀ, ਤੁਹਾਡੀਆਂ ਵੀਡੀਓ ਦੇਖ ਲਓ।
ਆਪਣੀ ਵੀਡੀਓ ਕੱਢੋ ਤੁਸੀਂ
ਉਹ ਸਰ ਵੀ ਵੀਡੀਓ ਦੇਖ ਲਓ ਬਾਊ ਜੀ ਆਪਣੀਆਂ ਤੁਸੀਂ ਪੱਪੀ ਸਰ ਦਾ ਸਾਨੂੰ ਨਹੀਂ ਪਤਾ।
ਪੱਪੀ ਆਇਆ ਪੱਪੀ ਨੇ ਮੈਨੂੰ ਧੱਕੇ ਮਰਵਾਏ ਗਨਮੈਨਾਂ ਤੋਂ ਇਹ ਲੈ ਇਹਨਾਂ ਨੇ ਬੁਲਾਇਆ ਹਾਂਜੀ
ਗੱਲ ਸੁਣ ਪੱਪੀ ਨੂੰ ਕਹੀਂ ਔਰ ਮੈਂ ਹੁਣੇ ਕਹਿਣਾ ਹੈ, ਜੇ ਕਿਸੇ ਨੂੰ ਜ਼ਰੂਰਤ ਹੈ ਦੱਸ ਦਿਓ ਪੱਪੀ ਨੂੰ ਕਹੋ ਟਾਈਮ ਬੰਨ ਕੇ ਆ ਜੀ ਮੈਂ but don't do that
ਔਰ ਤੁਸੀਂ ਉਹਨਾਂ ਨਾਲ ਡਾਇਰੈਕਟ ਕਾਲ ਕਰੋ ਸਰ
ਨਹੀਂ ਇਹਨਾਂ ਨੇ
don't do that
ਤੁਸੀਂ ਡਾਇਰੈਕਟ ਕਾਲ ਕਰੋ
ਬੁਲਾਇਆ ਬੁਲਾਓ ਇਹਨਾਂ ਨੂੰ
no
ਉਹਨਾਂ ਨੂੰ ਤੁਸੀਂ
ਕੋ ਸਾਹਮਣੇ ਇਹਨਾਂ ਨੂੰ ਕੋ
no ਮੇਰੇ ਬ੍ਰਦਰ
ਸਾਨੂੰ ਨਹੀਂ ਕਹਿ ਸਕਦੇ
ਸਾਹਮਣੇ ਬੁਲਾਇਆ
ਤੁਸੀਂ ਸਾਡੇ ਬੰਦੇ ਨੂੰ ਧੱਕੇ ਮਰਾਏ
ਸਰ ਤੁਸੀਂ ਮੈਨੂੰ ਰਾਈਟ ਦੇ ਰਾਈਟ ਨਹੀਂ ਆ ਤੁਹਾਡਾ
ਭਾਜੀ
ਨੋ ਬ੍ਰਦਰ
ਮੈਨੂੰ ਕਹਿਣ ਦਾ ਸਰ ਤੁਸੀਂ ਹੁਣੇ
ਪੋਲਿੰਗ ਏਜੰਟ ਦਾ ਕਾਰਡ ਖੋਇਆ ਮੇਰੇ ਤੋਂ ਇਹਨਾਂ ਨੇ
ਤੁਸੀਂ ਇਹਦਾ ਪੋਲਿੰਗ ਕਾਰਡ ਖੋਲਿਆ ਯਾਰ।
ਆਮ ਪਬਲਿਕ ਸਰ ਤੁਸੀਂ ਆਮ ਪਬਲਿਕ ਨਾਲ ਲੜ ਰਹੇ ਹੋ ਜੇ ਤੁਸੀਂ VOTING ਲੈਣ ਆਏ ਹੋ ਤੁਸੀਂ ਆਮ ਪਬਲਿਕ ਨਾਲ ਕਿਵੇਂ ਲੜ ਸਕਦੇ ਹੋ
ਮੈਂ ਕੋਈ ਨਹੀਂ ਮੈਂ ਨਹੀਂ ਕਿਸੇ ਨਾਲ ਲੜ ਰਿਹਾ ਤੁਸੀਂ ਇਹਦਾ ਪਬਲਿਕ ਇਹਨੂੰ ਉਹ ਜਨਾਬ ਜਿਆਦੇ ਸਮਾਰਟ ਨਾ ਬਣੋ ਇਹਨੂੰ ਗੱਲ ਕਰਨਾ ਤੇਰੇ ਉੱਤੇ ਗੱਡੀ
ਸਰ ਸਮਾਰਟ
ਉਹ ਹੈਲੋ ਮੋਂਟੀ ਦੇਖ ਜਿਹੜੀ
ਚੜਾ ਦੇਣੀ ਸੀ don't be too smart
ਪ੍ਰੋਬਲਮ ਹੋਏਗੀ ਭਾਜੀ
ਗੱਲ ਹੈਗੀ ਹੈ ਨਾ ਮੇਰੀ ਗੱਲ ਸੁਣ ਐ ਨਹੀਂ
ਤੇਰੇ ਉੱਤੇ ਗੱਡੀ ਚੜਾ ਦੇਣੀ ਸੀ ਤੁਸੀਂ ਤੋਂ ਤੁਹਾਡੇ
ਭਾਜੀ ਤੁਸੀਂ
ਆਹ ਦੇਖੋ
ਕੈਂਡੀਡੇਟ ਨੇ
ਸਰ ਤੁਸੀਂ ਵੀਡੀਓ
ਭਾਜੀ
don't do that ਅਸੀਂ
ਦੇਖੋ
ਓਏ ਯਾਰ ਤੁਸੀਂ ਗੁੰਡਾਗਰਦੀ ਕਰੋਗੇ ਐ ਨਹੀਂ ਹੋਊਗਾ
ਹਰੇਕ ਨੂੰ ਪਿਆਰ ਦੇ
ਭਾਜੀ ਐਦਾਂ ਨਹੀਂ ਹੋਣਾ ਡਾਇਰੈਕਟਲੀ
ਇਹ ਜਿਹੜੀ ਹੋਈ ਹੈ ਗੱਲ ਹੋਈ ਹੈ ਯਾਰ
ਐਡਾ ਐਡਾ ਬ੍ਰਦਰ ਬ੍ਰਦਰ ਹੈਲੋ
ਗੁੰਡਾਗਰਦੀ ਦੀ ਗੱਲ ਨਾ ਕਰੋ ਅਸੀਂ ਮਹੱਲੇ ਦੇ ਆ ਕੋਈ ਬਾਹਰਲੇ ਨਹੀਂ ਆ
ਤੇ ਮਹੱਲੇ ਨਾਲ ਐ
ਅਸੀਂ ਵੀ ਮਹੱਲੇ ਦੇ
ਸਰ ਤੁਹਾਡੇ ਨਾਲ ਵੀ ਚੱਲੇ ਆ 20 ਸਾਲ ਚੱਲੇ ਆ
ਨਾ ਨਾ don't fight
ਆਇਆ ਹੈਲੋ ਭਾਈ ਭਾਈ ਮਾੜਾ ਪਿੱਛੇ ਹੋ ਜਾਓ
ਸਰ ਇੱਕ ਮੱਲੇ ਦਾ ਹੀ ਆ ਸਰ ਜੀ
ਕਰੇ
ਤੁਸੀਂ ਕੀ
ਸਰ
ਥੋੜਾ ਜਿਹਾ ਹੋ ਗਿਆ ਠੀਕ ਆ
ਕੀਤਾ ਤੁਹਾਨੂੰ ਯਾਦ ਹੈ ਨਾ ਅੰਦਰ
ਇੱਕ ਮਿੰਟ ਤੂੰ ਗੱਲਾਂ ਖਰਾਬ ਕਰ
ਅਸੀਂ ਨਾਲ
ਮੈਂ ਅੰਦਰ ਖੜਾ ਸੀਗਾ
ਮਹੱਲੇ ਮਹੱਲੇ
ਨਹੀਂ ਨਹੀਂ ਬ੍ਰਦਰ ਤੂੰ
ਅਸੀਂ ਵੀ ਮਹੱਲੇ ਦਾ ਹੀ ਹੈ
ਐ ਮਹੱਲੇਦਾਰ ਨਾਲ ਤੁਸੀਂ ਯਾਰ ਸਲੂਕ
ਜਾਣ ਬੁੱਝ ਕੇ ਰਿਹਾ
ਆ ਮਹੱਲੇ ਮੱਤੀ ਮਹੱਲੇ
ਕਰੋਗੇ ਮਹੱਲੇਦਾਰੀ ਮਾੜੀ ਗੱਲ ਕੀਤੀ ਜੋ ਕੀਤਾ ਤੁਸੀਂ
ਸਰ ਉਹ 20 ਸਾਲ ਤੋਂ ਅਸੀਂ ਤੁਹਾਡੇ ਨਾਲ ਚੱਲੇ ਆ ਤੁਸੀਂ ਅੱਜ
ਸੁਣੋ ਸੁਣੋ ਯਾਰ
ਬਹੁਤ ਮਾੜਾ ਕੀਤਾ
ਉਂਗਲ
ਸਾਡਾ ਗੱਲ ਕਰ ਗੱਲ ਕਰ ਰਹੇ
ਤਿੰਨ ਗੱਡੀਆਂ ਬਾਹਰੋਂ
ਇੱਕ
ਗੱਲ
ਉਹ ਸਰ ਮੈਂ ਤਾਂ ਗੱਲ ਹੀ ਕਰ
ਮਿੰਟ ਮਣੀ ਸੁਣੋ ਉਹ ਹੈਲੋ ਦੇਖੋ
ਗੱਲ ਨਹੀਂ ਗੱਲ ਕਰੋ ਨਾ ਤੂੰ ਤਾਂ ਹੋਰ ਗੱਲਾਂ ਕਰੀ
ਸਰ ਤੁਸੀਂ ਨਾ ਇੱਕ ਵਾਰੀ ਵੀਡੀਓ ਦੇਖੋ ਸਰਕਾਰ ਗੌਰ
ਬਈ ਦੇਖ ਦੇਖੋ ਬ੍ਰਦਰ ਗੱਲ ਇਹ ਹੈ ਗੱਲ ਗੱਲ ਸੁਣ ਲਓ ਪਹਿਲਾਂ ਇੱਕ ਮਿੰਟ। ਮੈਂ ਮੈਂ ਤੁਹਾਨੂੰ ਵੱਡਾ ਮੇਰੀ ਲਿਸਨ ਮੈਂ
ਸਰ ਮੈਂ
ਹਾਂਜੀ ਹਾਂਜੀ
ਹਰ ਹਰ
ਤੁਹਾਡੀ ਰਿਸਪੈਕਟ ਹੀ ਕਰ ਰਿਹਾ
ਲਓ ਭਾਜੀ
Booth ਤੇ ਮੈਂ ਜਾਂਦਾ
ਪਿੱਛੇ ਕਰ ਦੋ
ਹਾਂਜੀ
ਮੈਂ ਆਮ ਆਦਮੀ ਪਾਰਟੀ ਵਾਲ ਨੂੰ ਮਿਲਦਾ ਅਕਾਲੀ ਦਲ ਵਾਲ ਨੂੰ ਮਿਲਦਾ ਸਭ ਦੀ ਰਿਸਪੈਕਟ ਕਰਦਾ ਹੁਣੇ ਹੁਣੇ ਸਾਰੇ ਸ਼ਹਿਰ ਚ ਸਮੂਹ ਚੱਲ ਰਿਹਾ ਸਮਝ ਗਿਆ ਨਾ ਕਿਤੇ ਕੋਈ ਰੌਲਾ ਨਹੀਂ ਇੱਥੇ ਆ ਕੇ ਕਿਸੇ ਦੇ ਗੱਡੀ ਕੋਈ ਕਹਿੰਦਾ ਮੈਂ ਮਾਰ ਦੂੰ ਜਾਦੂ ਐ ਕੋਈ ਬਦਮਾਸ਼ ਥੋੜੀ ਅਸੀਂ ਕਰੇਗਾ ਯਾਰ ਅਸੀਂ ਤੁਹਾਡੇ ਨਾਲ ਹੈ
ਬਿਲਕੁਲ ਚੱਲ ਰਿਹਾ ਸਰ ਤੁਸੀਂ ਇੱਕ ਗੱਲ ਦੱਸੋ ਤੁਸੀਂ ਉਹਨਾਂ ਦੀ ਗੱਲ ਸੁਣ ਰਹੇ ਹੋ ਤੁਸੀਂ ਮੇਰੀ ਵੀ ਸੁਣੋ ਜੇ ਤੁਸੀਂ ਪਬਲਿਕ ਨੂੰ ਪਬਲਿਕ ਸਮਝਦੇ ਹੋ ਐਜ਼ ਅ ਰਾਈਟ ਤੁਹਾਡਾ ਤੁਸੀਂ ਵੀਡੀਓਜ਼ ਦੇਖੋ ਤੁਸੀਂ ਜਿਹੜੀਆਂ ਵੀਡੀਓ ਬਣੀਆਂ ਮੈਂ ਤੁਹਾਨੂੰ ਹੁਣੇ ਮੰਗਵਾ ਕੇ ਦਿਖਾ ਦਿੰਦਾ ਪਬਲਿਕਲੀ ਇਸ਼ੂ ਕਰ ਦਿੰਦੇ ਆ ਤੁਸੀਂ ਦੇਖ ਲਿਓ ਕਿਹਦੀ ਗਲਤੀ ਹੈ
ਚਲੋ ਦੱਸੋ ਤੁਸੀਂ ਦੱਸੋ। ਦਿਖਾ ਦਿਓ ਆ ਪੂਰੀ ਇਸ਼ੂ ਮੇ ਪਰ ਬ੍ਰਦਰ ਇੱਥੇ ਨਾ ਨਾ ਮੈਂ ਤੁਹਾਨੂੰ ਨਾਲ ਹੈ ਤੁਸੀਂ ਆਪਸ ਵਿੱਚ ਨਾ ਲੜੋ ਇੱਥੇ
ਸਰ
ਸਰ ਨਹੀਂ ਕਰ
ਆਪਣਾ ਕੰਮ ਕਰੀਏ
ਸਰ ਤੁਸੀਂ ਮੇਰੀ ਗੱਲ ਸੁਣੋ ਇੱਕ ਮਿੰਟ ਯਾਰ
ਸਰ ਸਾਡਾ ਬ੍ਰਦਰ ਹੀ ਆ ਅਸੀਂ ਤੇਰੇ ਨਾਲ ਤੁਰਦੇ ਸੀਗੇ ਸਾਡਾ ਯਾਰ ਦੋਸਤ ਹੈ ਭਾਜੀ
ਉਹ ਬਣੀ ਭਾਈ ਤੁਸੀਂ ਕੀਤਾ ਕੀ ਹੈ ਤੁਹਾਨੂੰ ਪਤਾ 50 ਮੁੰਡੇ ਬਾਹਰੋਂ ਬੁਲਾਏ ਭਾਜੀ ਮਹੱਲੇ ਚ ਇਹਨਾਂ ਨੇ
ਨਹੀਂ
ਰਮਨ ਕੈਮਰੇ ਲੱਗੇ ਆ ਉੱਥੇ
ਮੇਰਾ ਪੋਲਿੰਗ ਏਜੰਟ ਦਾ ਕਿਆ ਉਹ ਖੋਲਿਆ
ਇੱਕ ਮੱਲੇ ਚ ਰਹਿੰਦੇ ਇੱਕ ਨਹੀਂ ਏਦਾਂ ਕਰਨਾ ਚਾਹੀਦਾ ਇਕੱਠੇ ਹੀ
ਤੁਸੀਂ ਇਕੱਠੇ ਰਹਿਣਾ ਹੈ।
ਉਹ ਸਰ ਇਹਨੂੰ ਪੁੱਛੋ ਇਹਦੇ ਮੂੰਹ ਤੇ ਕਹਿ ਰਿਹਾ ਵੀ ਮੈਂ ਇਹਦੇ ਨਾਲ ਕਿੰਨੀ ਦੇਰ ਚੱਲਿਆ
ਰਹਿਣਾ ਹੈ ਜੀ
ਇਹਨਾਂ ਨੇ ਬੁਲਾਇਆ ਇਹਦਾ ਭਰਾ ਮੌਂਟੀ ਹੈਗਾ ਉਹਨੇ ਬੁਲਾਇਆ।
ਅੱਜ ਮੇਰਾ ਬ੍ਰਦਰ ਆ ਨਾ ਜੇ ਮੈਂ ਇਸ ਪਾਰਟੀ ਨਾਲ ਦੇਖੋ ਪਾਰਟੀਆਂ ਦਾ ਅਸੀਂ ਤਾਂ ਮਹੱਲੇਦਾਰੀ ਆ ਇਹਨੂੰ ਮਹੱਲੇਦਾਰੀ ਤਾਂ ਸਮਝਣੀ ਚਾਹੀਦੀ ਹੈ
ਸਰ ਅੱਜ ਇਲੈਕਸ਼ਨ
ਉਹ ਤੁਹਾਨੂੰ ਸਮਝਣੀ ਚਾਹੀਦੀ ਹੈ
ਕਮਾਲ ਹੈ ਉਹਦੇ
ਹੈਗੇ ਕੱਲ ਫੇਰ ਉਦਾਂ
ਮਹੱਲੇਦਾਰੀ
ਉੱਤੇ ਗੱਡੀ
ਹੀ ਆ
ਔਰ ਸਾਰੇ
ਚੜਾ ਦੇਣੀ
50 ਬੰਦੇ
ਤੁਸੀਂ
ਗੱਡੀ ਨਹੀਂ ਚੜਾਈ ਆ
ਯਾਰ ਮਣੀ
ਗੱਡੀ ਚੜਾ ਕੇ ਉਹਨਾਂ ਤੇ
ਤੁਸੀਂ ਵੀਡੀਓ ਦੇਖੋ ਤੁਸੀਂ ਵੀਡੀਓ
ਮੋਂਟੀ 50 50 ਬੰਦੇ ਇੱਕ ਜਾਣੇ ਨੂੰ ਕਹੋਗੇ ਯਾਰ
ਚਲੋ ਕੋਈ ਗੱਲ ਨਹੀਂ ਬ੍ਰਦਰ
ਔਰ ਸਰ ਸਿਆਣੇ ਬੰਦੇ ਹੋ ਤੁਸੀਂ
ਕਿਹੜੀ ਕਿਹੜੀ ਇਨਸਾਨੀਅਤ ਹੈ ਯਾਰ
ਨਹੀਂ ਸਰ
ਸਾਡੇ ਨਾਲ ਹੀ ਘੁੰਮਦੇ ਸੀ ਅੱਜ ਤੁਸੀਂ ਸਾਡੇ ਨਾਲ ਗੱਲਾਂ ਕਰ ਰਹੇ ਸਾਡੇ ਨਾਲ ਹੀ ਹੁੰਦੇ ਸੀ ਤੁਸੀਂ ਹਾਂਜੀ
ਅਗਲਾ ਹੈਲੋ ਹੈਲੋ ਓ ਯਾਰ ਹੈਲੋ ਤੂੰ ਇੱਕ ਮਿੰਟ ਯਾਰ ਆਪਦੀ ਪੋਲਿੰਗ ਤੁਸੀਂ ਆਪਦੀ ਨਿਭਾਓ ਇਹ ਆਪਦੀ ਨਿਭਾਉਣ don't bother ਕਿਸੇ ਨੂੰ
ਬਸ ਸਰ ਤੇ ਰਾਈਟ ਕੀ ਆ ਸਰ ਰਾਈਟ ਇਹ ਆ ਨਾ ਜਿੰਨੇ ਵੀ ਬੰਦੇ ਆ ਹਰ ਬੰਦੇ ਦਾ ਰਾਈਟ ਆ ਪਰ ਇਹ
ਨਹੀਂ ਨਹੀਂ ਸਰ
Right you don't tell me the
sir ਇਹ
ਉਹ ਰੁਕ ਜਾ ਅੰਗਰੇਜ਼।
right I know what is my right and what is everybody's right everybody knows that ਕਿਹਦਾ ਕਿਹਦਾ ਉਹ ਕੋਈ ਰੋਕ ਰਿਹਾ
ਨਹੀਂ sir ਮੈਂ ਕਿਹਾ ਇਹ ਰਾਈਟ sir ਹਰ ਬੰਦੇ ਦਾ ਰਾਈਟ ਹੈ ਨਾ ਉਹ ਕਿਸੇ ਨੂੰ ਵੀ ਵੋਟ ਪਾਵੇ।
ਜਿਹੜੀ ਨਵੀਂ ਭਰਤੀ ਹੈ
ਨਹੀਂ ਰੋਕ ਰਿਹਾ ਨਾ ਸਰ
ਅਸੀਂ ਤਾਂ ਕਹਿੰਦੇ ਆ
ਨਾ ਤੇਰੀ।
ਭਾਜੀ ਇਹਨਾਂ ਲਈ 50 ਬੰਦੇ ਲੈ ਗਏ ਮੈਂ ਤਾਂ ਆਪਣੀ
ਮੈਂ ਇਹਨੂੰ ਰਮਨ ਨੂੰ ਰੋਕਿਆ ਥੋੜਾ ਜਿਹਾ।
ਚਲੋ ਭਾਈ ਛੱਡੋ ਯਾਰ ਮੈਂ ਬੈਠਾ ਹਾਂ।
ਫੋਟੋ ਕਰਾ।